JSJTV ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਸ਼ਹੀਦ ਭਗਤ ਸਿੰਘ ਦਾ ਨਗਰ, ਨਗਰ ਦੇ ਵਿੱਚ ਵਸਿਆ ਹੋਇਆ BANGA ਬਲਾਕ ਦੇ ਵਿੱਚ ਪਿੰਡ ਨੌਰਾ, ਪਿੰਡ ਨੌਰੇ ਦੇ ਵਿੱਚ ਉਹ ਜਾਣਿਆ ਪਹਿਚਾਣਿਆ ਗੁਰੂ ਘਰ, ਜਿੱਥੇ ਮਹਾਨ ਸੇਵਾ ਪਹਿਲੇ ਦਿਨ ਤੋਂ ਵੱਡੇ ਪੱਧਰ ਦੇ ਉੱਪਰ ਨਿਭਾਈ ਜਾ ਰਹੀ ਆ। ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਖਾਂ ਨੇ ਜਿਹੜੇ ਸਭ ਤੋਂ ਵੱਡੇ ਜਾਲ ਵਿਛਾਏ ਹੈ ਤੇ ਸਭ ਤੋਂ ਵੱਡੀਆਂ ਸੇਵਾਵਾਂ ਜਿਹੜੀਆਂ ਲੰਗਰ ਦੀਆਂ ਬਣ ਕੇ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਇਹਨਾਂ ਬੰਨਾਂ ਦੇ ਉੱਪਰ ਵੱਡਾ ਥੰਮ ਜਿਹੜੇ ਹੈਗੇ ਆ ਲਿਜਾ ਲਿਜਾ ਕੇ ਮਲਪਰਾੜਕਾਂ ਤੋਂ ਸੰਤ ਬਾਬਾ ਸਤਨਾਮ ਸਿੰਘ ਜੀ ਦੇ ਇਹ ਸੇਵਾ ਹਿੱਸੇ ਆਈ ਹੈ। ਉਹਨਾਂ ਨੇ ਰਾਤ ਦਿਨ ਸੰਗਤਾਂ ਦੇ ਨਾਲ ਵੱਡੀਆਂ JBC ਮਸ਼ੀਨਾਂ ਲਗਾ ਕੇ, ਵੱਡੇ ਟਿੱਪ ਲਗਾ ਕੇ ਜੋ ਸੇਵਾ ਨਿਭਾਈ ਹੈ, ਉਹਨੂੰ ਪੂਰੇ ਵਰਲਡ ਨੇ ਵੇਖਿਆ, ਤਾਂ ਜੋ ਕਿ ਉਹ ਜਿਹੜੇ ਬੰਨ ਸੀਗੇ ਉਹ ਬਿਲਕੁਲ ਮਜ਼ਬੂਤ ਹੋਏ ਆ। ਇੱਥੇ ਵੱਡੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਗੁਰੂ ਕੇ ਲਾਹੌਰ ਲੰਗਰਾਂ ਦੇ ਵਾਸਤੇ ਮਠਿਆਈਆਂ ਤਿਆਰ ਹੋ ਰਹੀਆਂ ਦੇਸੀ ਘਿਓ ਦੇ ਵਿੱਚ। ਆਪਾਂ ਇਹ ਸਾਰੀਆਂ ਮੁਲਾਕਾਤਾਂ, ਸਾਰੀ ਜਿਹੜੀ ਜਾਣਕਾਰੀ ਹੈਗੀ JSJTV PUNJAB ਦੇ ਉੱਪਰ ਸੁਣਾਉਣ ਜਾ ਰਹੇ ਹਾਂ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਗਿਆਨੀ ਜਥੇਦਾਰ ਸਾਹਿਬ ਜੀ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖੋ, ਕੀ ਨਾਮ ਜੀ ਤੁਹਾਡਾ?
ਦਾਸ ਦਾ ਨਾਮ ਸਰਦਾਰ ਤਰਸੇਮ ਸਿੰਘ ਜੀ, ਜੋ ਕਿ ਇੱਥੇ ਮੌਜੂਦਾ ਸਤਿਗੁਰ ਦੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਆ। ਅੱਜ ਆਪਾਂ ਉਸ ਪਵਿੱਤਰ ਸਥਾਨ ਤੇ ਖੜ੍ਹੇ ਹਾਂ ਜੋ ਕਿ ਅੱਜ ਤੋਂ ਤਕਰੀਬਨ 50-60 ਸਾਲ ਪਹਿਲਾਂ ਕਾਰ ਸੇਵਾ ਦੇ ਬਾਨੀ, ਬ੍ਰਹਮ ਗਿਆਨੀ, ਬ੍ਰਹਮ ਵੇਤੇ ਸੇਵਾ ਦੇ ਪੁੰਜ ਸ਼੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਨੇ, ਜੋ ਕਿ ਇਹ ਸਥਾਨ ਉਹਨਾਂ ਦੀ ਜਨਮ ਭੂਮੀ ਹੈ। ਇਹ ਉਹਨਾਂ ਤੇ ਬ੍ਰਹਮ ਗਿਆਨੀ ਦਾ ਭਾਵ ਹੁੰਦਾ ਜਿਹਨੂੰ ਬ੍ਰਹਮ ਦਾ ਗਿਆਨ ਹੋਵੇ। ਸਤਿਗੁਰ ਦੀ ਕਿਰਪਾ ਸੀ, ਉਹਨਾਂ ਨੂੰ ਪਤਾ ਸੀ ਕਿ ਅਟਾਰੀ ਬਾਰਡਰ ਤੋਂ ਲੈ ਕਰਕੇ ਆਨੰਦਾਂ ਦੀ ਪੁਰੀ ਤੱਕ ਰਸਤੇ ਵਿੱਚ ਸੰਗਤਾਂ ਦੇ ਰਹਿਣ ਵਾਸਤੇ ਲੰਗਰ ਪਾਣੀ ਦਾ ਕੋਈ ਠਹਿਰਾਓ ਨਹੀਂ ਸੀ, ਔਰ ਉਹ ਇਹਨਾਂ ਨੇ ਗੁਰੂ ਦੀ ਕਿਰਪਾ ਨਾਲ ਇਹਨੂੰ ਵਸਾਉਣਾ ਕੀਤਾ। ਔਰ ਸਾਧ ਸੰਗਤ ਜੀ, ਆਪ ਜੀ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਅੱਜ ਇੱਥੇ ਭਾਈ ਸਾਹਿਬ ਵੀ ਸਾਡੇ ਦੇਖ ਰਹੇ ਆ, ਇੱਥੇ ਤਕਰੀਬਨ ਇਹ 50-60 ਸਾਲ ਤੋਂ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਦੇ ਵਿਆਹ ਪੁਰਬ ਦੇ ਵਾਸਤੇ ਮਠਿਆਈਆਂ ਦਾ ਲੰਗਰ ਨਿਰੰਤਰ ਇੱਥੋਂ ਹੀ ਸਾਰੀਆਂ ਮਠਿਆਈਆਂ ਹਰ ਸਾਲ ਬਣ ਕੇ ਜਾਂਦੀਆਂ। ਤੋ ਇਸ ਵਾਰ 22 ਤਰੀਕ ਨੂੰ ਕਿਲ੍ਹਾ ਆਨੰਦਗੜ੍ਹ ਤੋਂ ਤੇ 23 ਤਰੀਕ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ 'ਤੇ ਉੱਥੋਂ ਆਨੰਦਗੜ੍ਹ ਸਾਹਿਬ ਦੇ ਕੇ ਅਨੰਦਪੁਰ ਸਾਹਿਬ ਤੋਂ, ਕੇਸਗੜ੍ਹ ਸਾਹਿਬ ਤੋਂ ਸਾਧ ਸੰਗਤ ਜੀਓ, ਇੱਕ ਨਗਰ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਜਾ ਰਿਹਾ ਹੈ। ਸੋ ਸਾਰੇ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਗੁਰਮੁਖ ਪਿਆਰਿਓ, ਇਹ ਜੋ ਭਿਆਨਕ ਸਮਾਂ ਹੈ, ਇਹ ਸਾਨੂੰ ਸਤਿਗੁਰ ਹੀ ਬਚਾ ਸਕਦੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਮਨ ਕਰਕੇ, ਤਨ ਕਰਕੇ, ਧਨ ਕਰਕੇ ਇਹਨਾਂ ਸੇਵਾਵਾਂ ਦੇ ਨਾਲ ਜੁੜੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਬਾਣੀ ਬਾਣੇ ਨਾਲ ਜੁੜੋ। ਸੱਚੇ ਪਾਤਸ਼ਾਹ ਜਦੋਂ ਕਲਗੀਧਰ ਪਿਤਾ ਜੀ ਨੇ ਵਿਆਹ ਪੁਰਬ ਆਪਣਾ ਰਚਾਇਆ ਸੀ, ਉਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਤੋਂ ਹੀ ਬਰਾਤ ਦੇ ਰੂਪ ਵਿੱਚ ਬਰਾਤ ਗਈ ਸੀ। ਇਸੇ ਤਰ੍ਹਾਂ ਹੀ ਨਿਰੰਤਰ ਹੁਣ ਵੀ ਇਸੇ ਤਰ੍ਹਾਂ ਵਿਸ਼ਾਲ ਨਗਰ ਕੀਰਤਨ ਹਰ ਸਾਲ ਅਨੰਦਪੁਰ ਸਾਹਿਬ ਤੋਂ ਜਾਂਦਾ ਹੈ ਔਰ ਫਿਰ ਸੇਹਰਾ ਸਾਹਿਬ ਵਿਖੇ ਉੱਥੇ ਸਿਹਰੇ ਦੀ ਰਸਮ ਅਦਾ ਕਰਨ ਤੋਂ ਉਪਰੰਤ ਫਿਰ ਨਗਰ ਕੀਰਤਨ ਜਿਹੜਾ ਆ ਉਹ ਤਰਵੈਣੀ 'ਤੇ ਪਹੁੰਚਦਾ ਹੈ। ਤਰਵੈਣੀ 'ਤੇ ਜਾ ਕੇ ਉੱਥੇ ਜਿੱਥੇ ਜਦੋਂ ਸਤਿਗੁਰਾਂ ਨੇ ਪਾਣੀ ਨਹੀਂ ਸੀ ਮਿਲ ਰਿਹਾ, ਪਾਣੀ ਜਿਹੜਾ ਸੀ ਖਾਰਾ ਸੀ, ਉਹਨਾਂ ਨੇ ਸੰਗਤਾਂ ਨੇ ਕਿਹਾ ਵੀ ਮਹਾਰਾਜ ਸਾਨੂੰ ਤਾਂ ਪਿਆਸ ਲੱਗੀ ਆ। ਉਹਨੇ ਕਹਿੰਦੇ ਮਹਾਰਾਜ ਕਹਿੰਦੇ ਪਾਣੀ ਪੀਓ। ਘੋੜੇ ਨੂੰ ਮਾਰੀ ਅੱਡੀ, ਘੋੜੇ ਨੇ ਮਾਰਿਆ ਪੌੜ, ਪਾਣੀ ਨਿਕਲਿਆ ਲੇਕਿਨ ਉਹ ਖਾਰਾ। ਮਹਾਰਾਜ ਇਹ ਤਾਂ ਖਾਰਾ ਪਾਣੀ ਆ। ਤੇ ਮਹਾਰਾਜ ਨੇ ਫਿਰ ਕੌਤਕ ਵਰਤਿਆ, ਇੱਧਰ ਨਾਲ ਹੀ ਆ ਤਰਵੈਣੀ, ਤਿੰਨ ਤੀਰ ਮਾਰੇ ਸੀ, ਉੱਥੋਂ ਇਸ ਵੇਲੇ ਵੀ ਮੌਜੂਦਾ ਉਹ ਮਿੱਠਾ ਪਾਣੀ ਮਿਲ ਰਿਹਾ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਮਾਤਾ ਜੀਤੋ ਜੀ ਦੇ ਨਾਲ ਚਾਰ ਲਾਵਾਂ ਲੈ ਕੇ ਆਨੰਦ ਕਾਰਜ ਕੀਤੇ। ਔਰ ਇਹ ਜੋ ਸੇਵਾ ਹੈ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇ। ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਦੀ ਜਨਮ ਭੂਮੀ ਨੌਰਾ, ਉਹਨਾਂ ਦੇ ਨਾਲ ਸਾਥੀ ਸਨ ਸ਼੍ਰੀਮਾਨ ਸੰਤ ਬਾਬਾ ਭਾਗ ਸਿੰਘ ਜੀ, ਉਹ ਵੀ ਨੌਰਾ ਦੇ ਸਨ। ਸ਼੍ਰੀਮਾਨ ਸੰਤ ਬਾਬਾ ਲਾਭ ਸਿੰਘ ਜੀ ਅੰਮ੍ਰਿਤਸਰ ਤੋਂ ਸਨ। ਸ਼੍ਰੀਮਾਨ ਸੰਤ ਬਾਬਾ ਹਰਭਜਨ ਸਿੰਘ ਜੀ ਭਲਵਾਨ ਜੀ, ਉਹ ਵੀ ਜਥੇਦਾਰ ਸਨ ਅੰਮ੍ਰਿਤਸਰ ਤੋਂ। ਤੇ ਇਸੇ ਤਰ੍ਹਾਂ ਹੀ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਉਹ ਵੀ ਅੰਮ੍ਰਿਤਸਰ ਤੋਂ। ਤੇ ਮੌਜੂਦਾ ਪ੍ਰਬੰਧਕ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ, ਉਹ ਇੱਥੇ ਨਿਰੰਤਰ ਰੋਜ਼ ਆਉਂਦੇ ਆ। ਔਰ ਸਾਡੇ ਮਾਨਯੋਗ ਸਰਦਾਰ ਅਜੀਤ ਸਿੰਘ ਜੀ, ਜਿਨ੍ਹਾਂ ਨੂੰ ਇਹ ਸਭ ਮਹਾਂਪੁਰਸ਼ਾਂ ਨੇ ਇਹ ਸੇਵਾ ਕਰਨ ਦੀ, ਲੰਗਰਾਂ ਦੀ, ਮਠਿਆਈਆਂ ਦੀ ਇਹ ਨਿਰੰਤਰ ਸੇਵਾ ਉਹ ਕਰ ਰਹੇ ਆ। ਔਰ ਬਾਬਾ ਜੀ ਦਾ ਸਾਰਾ ਹੀ ਪਰਿਵਾਰ ਤਨ ਮਨ ਧਨ ਰਸਤਾਂ ਬਾਤਾਂ ਨਾਲ ਸੇਵਾ ਕਰਦਾ। ਸਾਰਾ ਹੀ ਇਲਾਕਾ ਮਹਾਂਪੁਰਸ਼ਾਂ ਨੇ ਇਸ ਦੁਆਬੇ ਨੂੰ ਭਾਗ ਲਾਏ।
ਉਹਨਾਂ ਦੀ ਇਹ ਦੇਣ ਹੈ। ਜਦੋਂ ਵੀ ਅਸੀਂ ਕਿਤੇ ਬਾਹਰ ਜਾਂਦੇ ਹਾਂ, ਜੇ ਪਤਾ ਲੱਗ ਜਾਏ ਵੀ ਕਿੱਥੋਂ ਆਏ, ਨੌਰੇ ਤੋਂ, ਸੰਤਾਂ ਦੇ ਡੇਰੇ ਤੋਂ, ਤੇ ਸਾਨੂੰ ਲੋਕ ਪੈਰਾਂ 'ਤੇ ਨਮਸਕਾਰ ਕਰਦੇ। ਐਡੀ ਉਹਨਾਂ ਦੀ ਕਮਾਈ ਸੀ ਸੰਤ ਬਾਬਾ ਸੇਵਾ ਸਿੰਘ ਜੀ ਦੀ। ਸੋ ਸਾਧ ਸੰਗਤ ਜੀ, ਸੋ ਜਿੰਨੇ ਵੀ ਨੌਜਵਾਨ ਵੀਰ ਹੈ ਜੋ ਅੱਜ ਕੱਲ੍ਹ ਭਟਕੇ ਹੋਏ ਆ, ਦਾਸ ਦੀ ਹੱਥ ਜੋੜ ਕੇ ਬੇਨਤੀ ਹੈ ਨਿਮਰਤਾ ਸਹਿਤ ਚਰਨਾਂ ਦੇ ਵਿੱਚ, ਭਾਈ ਇਸ ਕਾਰ ਸੇਵਾ ਨਾਲ ਜੁੜੋ, ਇਸ ਬਾਣੀ ਬਾਣੇ ਨਾਲ ਜੁੜੋ। ਜੋ ਸਾਨੂੰ ਹੁਣ ਦੇਖੋ ਐਟ ਪ੍ਰੈਜੈਂਟ ਜਿਹੜੀ ਆਨੰਦਾਂ ਦੀ ਪੂਰੀ ਨੂੰ ਸੜਕ ਕਿੰਨੇ ਸਾਲ ਹੋ ਗਏ, 75 76 ਸਾਲ ਆਜ਼ਾਦ ਹੋਏ ਨੂੰ, ਉਹ ਕਿਸੇ ਸਰਕਾਰਾਂ ਨੇ ਨਹੀਂ ਸਾਡੀ ਸਾਰ ਲਈ, ਔਰ ਸੰਗਤਾਂ ਨੇ ਬਾਬਾ ਜੀ ਨੂੰ ਹਿੰਮਤ ਬਖਸ਼ੀ ਔਰ ਬਾਬਾ ਜੀ ਨੇ ਅਨੰਦਪੁਰ ਨੂੰ ਸਾਰੀ ਸੜਕ ਇਸ ਵੇਲੇ ਮੌਜੂਦਾ ਥੋੜ੍ਹੀ ਰਹਿ ਗਈ ਹੈ ਬਣ, ਸਾਰੀ ਤਿਆਰ ਕਰਤੀ। ਇਹ ਕਾਰ ਸੇਵਾ ਦਾ ਮਤਲਬ ਹੈ ਇਹ ਸੰਗਤਾਂ ਦੀ ਸੇਵਾ ਹੈ। ਸੰਗਤਾਂ ਹੀ ਮਹਾਂਪੁਰਸ਼ਾਂ ਨੂੰ ਮਾਇਆ ਦੇ ਗੱਫੇ ਦੇਈ ਜਾਂਦੀਆਂ ਔਰ ਮਹਾਂਪੁਰਸ਼ ਇਸੇ ਤਰ੍ਹਾਂ ਹੀ ਇਹ ਕਿਰਪਾ ਕਰੀ ਜਾਂਦੇ। ਵੱਡੇ ਵੱਡੇ ਸਕੂਲ ਚੱਲ ਰਹੇ ਆ, PGI ਦੇ ਵਿੱਚ ਲੰਗਰਾਂ ਦੀ ਸੇਵਾ ਚੱਲਦੀ ਸੀ, ਐਟ ਪ੍ਰੈਜ਼ੈਂਟ ਹੁਣ ਵੀ ਚੱਲਦੀ ਆ। ਕਹਿਣ ਤੋਂ ਭਾਵ ਹੈ ਵੀ ਇਹ ਸੇਵਾਵਾਂ ਕਾਰ ਸੇਵਾ ਵਾਲੇ ਮਹਾਂਪੁਰਸ਼ ਸ਼੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਦੇ ਹਿੱਸੇ ਆਈਆਂ। ਸੋ ਸਾਰਿਆਂ ਨੂੰ ਹੱਥ ਜੋੜ ਕੇ ਫੇਰ ਦਾਸ ਵੱਲੋਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਜੀਵਨ ਨੂੰ, ਕਿਉਂਕਿ ਸਮਾਂ ਭਿਆਨਕ ਹੈ, ਲੋਕ ਸਾਨੂੰ ਨਸ਼ਿਆਂ ਵਿੱਚ ਲਾ ਰਹੇ ਆ, ਅਸੀਂ ਇਸ ਸਮੇਂ ਤੋਂ ਬਚਣਾ ਤੇ ਬਚਣਾ ਇਸੇ ਤਰ੍ਹਾਂ ਹੀ ਜੇ ਅਸੀਂ ਗੁਰੂ ਦੇ ਲੜ ਲੱਗਾਂਗੇ। ਕਾਰ ਸੇਵਾ ਨਾਲ ਜੁੜੋ। ਐ ਨਿਰੰਤਰ ਦੇਖੋ ਕਿੱਦਾਂ ਨੌਜਵਾਨ ਸਾਰੀਆਂ ਸੰਗਤਾਂ ਕਿੱਥੋਂ ਸਾਡੇ ਬਾਬਾ ਜੀ ਉਹ ਸੰਗਤਾਂ ਲੈ ਕੇ। ਸੋ ਇਹੀ ਬੇਨਤੀ ਹੱਥ ਜੋੜ ਕੇ ਕਿ ਆਪਣਾ ਜੀਵਨ ਬਣਾ ਲਈਏ, ਕਿਉਂਕਿ ਜਿਹੜਾ ਪ੍ਰੈਜੈਂਟ ਆ ਉਹੀ ਸਾਡਾ ਹੈ, ਅਗਲੇ ਦਾ ਤਾਂ ਪਤਾ ਹੀ ਨਹੀਂ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪੁਰਾਣਾ। ਅਸੀਂ ਇੱਕਦਮ ਦੇ ਆਦਮੀ ਹਾਂ, ਅਗਲਾ ਜਿਹੜਾ ਪ੍ਰੈਜੈਂਟ ਹੈ ਉਹੀ ਸਾਡਾ, ਪਾਸਟ ਦਾ ਸਾਨੂੰ ਪਤਾ ਨਹੀਂ ਹੈ, ਫਿਊਚਰ ਦਾ ਸਾਨੂੰ ਪਤਾ ਨਹੀਂ, ਪਾਸਟ ਤਾਂ ਚਲਾ ਗਿਆ। ਸੋ ਇਸ ਲਈ ਬੇਨਤੀ ਆ ਨਿਮਰਤਾ ਸਹਿਤ ਸਾਰੇ ਹੀ, ਇਹ ਪਵਿੱਤਰ ਅਸਥਾਨ ਹੈ, ਇੱਥੇ ਸਾਰੇ ਵਰਗ ਦੇ ਹੀ ਸੰਗਤਾਂ ਆਉਂਦੀਆਂ ਔਰ ਸਾਰਿਆਂ ਨੂੰ 24 ਘੰਟੇ ਲੰਗਰ ਪਾਣੀ ਤੇ ਰਹਿਣ ਵਾਸਤੇ, ਠਹਿਰਾਓ ਵਾਸਤੇ ਹੈ। ਜਿੱਥੇ ਅਸੀਂ ਖੜ੍ਹੇ ਹਾਂ ਇਹ ਸਤਿਗੁਰ ਦਾ ਦਰਬਾਰ ਬਣ ਰਿਹਾ, ਇਹ ਸਾਰਾ ਸੰਗਤਾਂ ਦੀ ਕਿਰਪਾ ਨਾਲ ਹੀ ਚੱਲ ਰਿਹਾ ਔਰ ਇਹ ਚੱਲਦਾ ਰਹਿਣਾ, ਅਸਾਂ ਨੇ ਨਹੀਂ ਰਹਿਣਾ, ਇਹ ਹਮੇਸ਼ਾ ਫੋਰ ਐਵਰ ਜਦ ਤੱਕ ਦੁਨੀਆ ਰਹਿਣੀ ਆ ਇਹ ਸਥਾਨ ਮੌਜੂਦ ਰਹਿਣਾ, ਸੇਵਾਵਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣੀਆਂ। ਸੋ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਹੈ ਭਾਈ ਇਸ ਕਾਰ ਸੇਵਾ ਦੇ ਨਾਲ ਜੁੜੋ, ਇਹਨਾਂ ਸੇਵਾਵਾਂ ਦੇ ਵਿੱਚ ਆਪਣਾ ਜੀਵਨ ਤਨ ਮਨ ਧਨ ਕਰਕੇ ਸੇਵਾ ਕਰੋ, ਬਾਣੀ ਬਾਣੇ ਨਾਲ ਜੁੜੋ, ਇਸ ਵਿੱਚ ਹੀ ਭਲਾ ਹੈ। ਕਿਉਂਕਿ ਅਸੀਂ ਜੀਵਨ ਮਿਲਿਆ ਸੀ, ਅਸੀਂ ਜਦੋਂ ਮਾਤਾ ਦੇ ਗਰਭ ਵਿੱਚ ਹੁੰਦੇ ਹਾਂ ਪੁੱਠੇ ਲਟਕੇ, ਤੇ ਅਸੀਂ ਸਾਰੇ ਸੰਤ ਮਹਾਂਪੁਰਸ਼ ਹੁੰਦੇ, ਕਿਉਂਕਿ ਉਸ ਵੇਲੇ ਸਾਡਾ ਧਿਆਨ ਪਰਮੇਸ਼ਰ ਨਾਲ ਲੱਗਿਆ ਹੁੰਦਾ। ਅਸੀਂ ਕਹਿੰਦੇ ਮਹਾਰਾਜ ਸਾਨੂੰ ਬਾਹਰ ਕੱਢ, ਅਸੀਂ ਤੇਰਾ ਨਾਮ ਜਪਾਂਗੇ। ਜਦੋਂ ਅਸੀਂ ਬਾਹਰ ਆਉਂਦੇ ਹਾਂ ਅਸੀਂ ਭੁੱਲ ਜਾਂਦੇ, ਵਿਸਰ ਜਾਂਦੇ, ਉਹ ਸਾਨੂੰ ਵਿਸਾਰਦਾ ਨਹੀਂ ਹੈ। ਸੋ ਇਸ ਲਈ ਬੇਨਤੀ ਹੈ ਕਿ ਇਹ ਜੀਵਨ ਜੋ ਕੰਮ ਲਈ ਮਿਲਿਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਵੈਸਨ ਪਾਈਏ, ਕਹੁ ਨਾਨਕ ਵਾਹ ਲੁਡਾਈ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਇਹ ਜਿਹੜਾ ਨਗਰ ਕੀਰਤਨ ਵਿਸ਼ਾਲ ਆਰੰਭ ਹੋਵੇਗਾ, ਕਿੰਨੀ ਤਰੀਕ ਨੂੰ ਜੈ ਘੋਸ਼ ਜੈਕਾਰਿਆਂ ਦੇ ਨਾਲ ਚਾਲੇ ਪਾ ਰਿਹਾ?
ਇਹ ਨਗਰ ਕੀਰਤਨ 22 ਤਰੀਕ ਅਨੰਦਪੁਰ ਸਾਹਿਬ ਤੋਂ ਚੱਲਣਾ ਜੀ, ਤੇ ਇਹ ਤਕਰੀਬਨ 10-11 ਵਜੇ ਚੱਲਦਾ, ਕਿਉਂਕਿ ਰਸਤਾ ਤੈਅ ਕਰਨਾ ਹੁੰਦਾ ਜੀ।
ਕਿੱਥੋਂ ਚੱਲੇਗਾ ਜੀ?
ਤੇ ਨਗਰ ਕੀਰਤਨ ਸੰਗਤਾਂ ਰੌਣਕਾਂ ਬਹੁਤ ਹੁੰਦੀਆਂ, ਤੇ ਜਾਂਦੇ ਜਾਂਦੇ ਸਾਨੂੰ ਸ਼ਾਮ ਪੈ ਜਾਂਦੀ ਉੱਥੇ ਸੇਹਰਾ ਸਾਹਿਬ, ਸੇਹਰਾ ਸਾਹਿਬ ਗੰਗੂ ਨਗਰ, ਗੰਗੂਵਾਲ ਲੰਘ ਕੇ ਫੇਰ ਮੋਹਰੇ ਸੇਹਰਾ ਸਾਹਿਬ ਹੈ, ਜਿੱਥੇ ਕਲਗੀਧਰ ਪਿਤਾ ਨੇ ਸਿਹਰਾ ਸਜਾਇਆ ਸੀ।
ਕਿੱਥੇ ਜੀ? ਸੇਰਾ ਸਾਹਿਬ।
ਉੱਥੇ ਠਹਿਰਨ ਤੋਂ ਬਾਅਦ ਫਿਰ ਨਗਰ ਕੀਰਤਨ ਅਗਲੇ ਪੜਾਅ ਲਈ ਜਾਂਦਾ, ਫਿਰ ਅੱਗੇ ਜਾ ਕੇ ਉੱਥੇ ਤਰਵੈਣੀ 'ਤੇ ਰੁਕਦਾ ਜੀ, ਜਿੱਥੇ ਫਿਰ ਸੰਗਤਾਂ ਨੇ ਪਾਣੀ ਪੀਤਾ ਸੀ। ਤੇ ਅੰਮ੍ਰਿਤ ਵੇਲੇ ਠੀਕ 4 ਵਜੇ ਲਾਵਾਂ ਦੇ ਆਨੰਦ ਕਾਰਜ ਦੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਔਰ ਸੰਪੂਰਨ ਲਾਵਾਂ ਪੜ੍ਹਨ ਤੋਂ ਭੋਗ ਪਾਏ ਜਾਂਦੇ ਆ। ਔਰ ਇਹ ਜੋ ਮਠਿਆਈ ਆ, ਫਿਰ ਇਹ ਲੰਗਰ ਅਤੁੱਟ ਵਰਤਦੇ ਆ। ਔਰ ਜਿੱਦਾਂ ਅਸੀਂ ਆਪਣੇ ਵਿਆਹ ਸ਼ਾਦੀਆਂ ਵਿੱਚ ਭਾਜੀ ਦਿੰਦੇ ਨਾ, ਫਿਰ ਸਾਡੇ ਮਹਾਂਪੁਰਸ਼ ਸਾਰੀਆਂ ਸੰਗਤਾਂ ਨੂੰ ਮਠਿਆਈ ਦੀ ਭਾਜੀ ਵੀ ਦਿੰਦੇ ਆ।
ਤੇ ਅਗਲੇ ਦਿਨ ਫਿਰ ਜਿਹੜਾ 23 ਤਰੀਕ ਨੂੰ ਫਿਰ ਜੀ
23 ਤਰੀਕ ਨੂੰ ਉੱਥੇ ਫਿਰ ਭੋਗ ਤੋਂ ਬਾਅਦ, ਆਨੰਦ ਕਾਰਜ ਤੋਂ ਬਾਅਦ ਲੰਗਰ ਵਰਤਦੇ ਆ, ਹੋਰ ਬਹੁਤ ਲੰਗਰ ਲੱਗਦੇ ਆ।
ਕਿਸ ਸਥਾਨ ਤੇ ਜੀ?
ਗੁਰੂ ਕੇ ਲਾਹੌਰ, ਗੁਰੂ ਕੇ ਲਾਹੌਰ ਵਿਖੇ ਇਹ ਸਾਰਾ, ਕਿਉਂਕਿ ਸਤਿਗੁਰਾਂ ਨੇ ਜਦੋਂ ਮਾਤਾ ਜੀਤੋ ਜੀ ਲਾਹੌਰ ਤੋਂ ਸਨ ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਬਰਾਤ ਲੈ ਕੇ ਆਓ ਲਾਹੌਰ।
ਗੁਰੂ ਕੇ ਲਾਹੌਰ,
ਸਤਿਗੁਰ ਕਹਿੰਦੇ ਨਹੀਂ, ਅਸੀਂ ਲਾਹੌਰ ਨਹੀਂ ਜਾ ਸਕਦੇ, ਅਸੀਂ ਇੱਥੇ ਹੀ ਲਾਹੌਰ ਵਸਾ ਦਾਂਗੇ।
ਗੁਰੂ ਕੀ
ਗੁਰੂ ਕਲਗੀਧਰ ਪਿਤਾ ਨੇ ਗੁਰੂ ਕਾ ਲਾਹੌਰ ਉੱਥੇ ਵਸਾਇਆ, ਉਸ ਕਰਕੇ ਉਹਨੂੰ ਗੁਰੂ ਕਾ ਲਾਹੌਰ ਕਿਹਾ ਜਾਂਦਾ। ਜਿਸ ਵੇਲੇ ਫਸਟ ਟਾਈਮ ਸਭ ਤੋਂ ਪਹਿਲਾਂ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਨੇ ਆਪ ਪਾਲਕੀ ਮੋਢਾ ਲਾ ਕੇ ਆਪ ਪਹਿਲਾਂ ਨਗਰ ਕੀਰਤਨ ਸਜਾਇਆ। ਸਾਰੀ ਮਠਿਆਈ ਦੇਸੀ ਘਿਓ ਦੇ ਵਿੱਚ ਤਿਆਰ ਹੁੰਦੀ ਆ ਔਰ ਸਾਰੀਆਂ ਸੰਗਤਾਂ ਨਿਸ਼ਕਾਮ ਸੇਵਾ ਕਰਦੀਆਂ, ਤੇ ਉਹ ਜਿਹੜਾ ਪਰਮੇਸ਼ਰ ਹੈ ਉਹ ਕਿਸ ਰੂਪ ਵਿੱਚ ਆ ਕੇ ਵਰਤਦਾ ਕਿਸੇ ਨੂੰ ਨਹੀਂ ਪਤਾ ਲੱਗਦਾ। ਇਹ ਹਰ ਸਾਲ ਸੰਗਤਾਂ ਇਹ ਖੁਸ਼ੀ ਪ੍ਰਾਪਤ ਕਰਦੀਆਂ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਵੀ ਗੁਰ ਜੈਸਾ ਨਾਹੀ ਕੋ ਦੇਵ, ਜਿਹਦੇ ਭਾਗਾਂ 'ਚ ਸੇਵਾ ਆ। ਜਿੱਦਾਂ ਹੁਣ ਤੁਸੀਂ ਗੁਰੂ ਪਿਆਰੇ ਆਏ ਆ, ਤੁਹਾਡੇ ਭਾਗਾਂ 'ਚ ਇਹ ਤੁਸੀਂ ਸਾਰੇ ਦੱਸਣਾ ਸੰਗਤਾਂ ਨੂੰ ਵੀ ਇਹ ਸੇਵਾਵਾਂ ਇੱਥੇ ਕਿਸ ਤੱਕ ਕਦੋਂ ਤੋਂ ਚੱਲ ਰਹੀਆਂ, ਕਿੰਨੀਆਂ ਖੁਸ਼ੀਆਂ ਲੈਣੀਆਂ ਸੰਗਤਾਂ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਜਣੇ ਇਹ ਤੁਸੀਂ ਖੁਸ਼ੀਆਂ ਲਓ, ਕਿਉਂਕਿ ਜੀਵਨ ਇਸੇ ਕਰਕੇ ਮਿਲਿਆ ਸੀ। ਜੀਵਨ ਜਿਹੜਾ ਸਾਨੂੰ ਮਿਲਿਆ ਇਹ ਸੇਵਾ ਕਰਨ ਵਾਸਤੇ ਮਿਲਿਆ। ਗੁਰੂ ਭਲਾ ਕਰੇ। ਕਿਰਪਾ।